ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਗਾਜਰ ਦਾ ਰਾਇਤਾ। ਉਹਦੇ ਲਈ ਅਸੀਂ ਦਹੀਂ ਫੈਂਟ ਕੇ ਗਾਜਰ ਕੱਦੂਕਸ਼ ਕਰ ਲਈ ਹੈ, ਪਿਆਜ਼, ਸਪਰਿੰਗ ਅਨੀਅਨ ਅਤੇ ਹਰੀ ਮਿਰਚ ਕੱਟ ਕੇ ਰੱਖ ਲਏ ਨੇ ਤੇ ਹੁਣ ਅਸੀਂ ਬਣਾਉਂਦੇ ਹਾਂ ਗਾਜਰ ਦਾ ਰਾਇਤਾ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਗਾਜਰ ਨੂੰ ਦਹੀਂ ਵਿੱਚ ਮਿਕਸ ਕਰਾਂਗੇ। ਗਾਜਰ ਦੀ ਕੁਆਂਟਿਟੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਕਿਉਂਕਿ ਗਾਜਰ ਮਿੱਠੀ ਹੁੰਦੀ ਹੈ, ਇਸ ਨਾਲ ਰਾਇਤਾ ਥੋੜ੍ਹਾ ਜ਼ਿਆਦਾ ਮਿੱਠਾ ਹੋਵੇਗਾ, ਤਾਂ ਘੱਟ ਵੀ ਕਰ ਸਕਦੇ। ਹੁਣ ਅਸੀਂ ਸਪਰਿੰਗ ਅਨੀਅਨ, ਹਰੀ ਮਿਰਚ, ਪਿਆਜ਼ ਵੀ ਵਿੱਚ ਮਿਕਸ ਕਰ ਲਵਾਂਗੇ ਤੇ ਗਾਜਰ ਤੁਸੀਂ ਥੋੜ੍ਹੀ ਘੱਟ ਵੀ ਪਾ ਸਕਦੇ ਹੋ, ਤੁਹਾਡੇ 'ਤੇ ਡਿਪੈਂਡ ਕਰਦਾ। ਹੁਣ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਕਾਲਾ ਲੂਣ, ਕਾਲੀ ਮਿਰਚ ਅਤੇ ਨਮਕ, ਤਿੰਨੋਂ ਚੀਜ਼ਾਂ ਨੂੰ ਮਿਲਾ ਲਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਤਾਂ ਜੋ ਹਰ ਇੱਕ ਚੀਜ਼ ਦਾ ਆਪਣਾ ਟੇਸਟ ਪੂਰਾ ਪਰਫੈਕਟ ਆਵੇ ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਰੱਖ ਲੈਂਦੇ ਹਾਂ। ਗਾਜਰ ਇੱਕ ਇਸ ਤਰ੍ਹਾਂ ਦੀ ਸਬਜ਼ੀ ਹੈ ਜਿਸ ਦਾ ਅਸੀਂ ਫਰੂਟ ਵਜੋਂ, ਸਵੀਟਸ ਵਜੋਂ, ਕਿਸੇ ਵੀ ਤਰ੍ਹਾਂ ਯੂਜ਼ ਕਰ ਸਕਦੇ ਹਾਂ ਤੇ ਇਸ ਦੇ ਸਾਡੇ ਸਰੀਰ ਨੂੰ ਫਾਇਦੇ ਵੀ ਬਹੁਤ ਹੁੰਦੇ ਹਨ। ਜਿਵੇਂ ਅਸੀਂ ਸਬਜ਼ੀ ਤੋਂ ਅੱਕ ਜਾਂਦੇ ਹਾਂ, ਇੱਥੇ ਅਸੀਂ ਸ਼ੱਕਰ ਪਾ ਕੇ ਮਿਕਸ ਕਰ ਲਵਾਂਗੇ ਤੇ ਅਸੀਂ ਸਬਜ਼ੀ ਤੋਂ ਅੱਕ ਜਾਂਦੇ ਤਾਂ ਅਸੀਂ ਇਸ ਦਾ ਰਾਇਤਾ, ਸੂਪ, ਸਵੀਟਸ ਜਾਂ ਐਜ਼ ਏ ਯੂਜ਼ ਕਿਸੇ ਵੀ ਤਰ੍ਹਾਂ ਅਸੀਂ ਇਸ ਨੂੰ ਲੈ ਸਕਦੇ ਹਾਂ ਤੇ ਇਹ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਇਹ ਸਾਡੀਆਂ ਅੱਖਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਰ ਇਸ ਨਾਲ ਆਇਰਨ ਦੀ ਘਾਟ ਪੂਰੀ ਹੋ ਜਾਂਦੀ ਹੈ। ਨਾਲ ਹੀ ਇਸ ਦੇ ਇਸ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਹ ਡਾਈਜੈਸ਼ਨ ਦਾ ਕੰਮ ਕਰਦੀ ਹੈ ਤੇ ਕਨਸਟੀਪੇਸ਼ਨ ਵੀ ਦੂਰ ਹੁੰਦੀ ਹੈ, ਇਹਦੇ ਨਾਲ ਕਬਜ਼ ਨਹੀਂ ਹੁੰਦੀ। ਤੇ ਫਿਰ ਇਸ ਨੂੰ ਖਾਣ ਨਾਲ ਸਾਡੇ ਸਰੀਰ ਦੀ ਇਮਿਊਨਿਟੀ ਵੱਧਦੀ ਹੈ, ਹਾਰਟ ਅਟੈਕ ਨੂੰ ਵੀ ਇਹ ਕੰਟਰੋਲ ਕਰਦੀ ਹੈ ਤੇ ਇਸ ਨੂੰ ਡਾਇਬਟੀਜ਼ ਵਾਲੇ ਵੀ ਖਾ ਸਕਦੇ ਹਨ, ਕਿਉਂਕਿ ਇਸ ਵਿੱਚ ਲੈਸ ਕਾਰਬੋਹਾਈਡਰੇਟਸ ਹੁੰਦੇ ਹਨ। ਤੇ ਹੁਣ ਸਾਡਾ ਰਾਇਤਾ ਇੱਥੇ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਬਣਾ ਕੇ ਦੇਖਿਓ ਅਤੇ ਦੱਸਿਓ ਵੀ ਇਹ ਕਿਸ ਤਰ੍ਹਾਂ ਨਾਲ ਬਣਦਾ ਹੈ। ਤੇ ਹੁਣ ਅਸੀਂ ਇਸ ਵਿੱਚ ਥੋੜ੍ਹੀ ਜਿਹੀ ਸੁੱਕੀ ਮੇਥੀ ਐਡ ਕਰਾਂਗੇ, ਇਸ ਨਾਲ ਇਸ ਦਾ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਤੇ ਤੁਸੀਂ ਖਾ ਕੇ, ਬਣਾ ਕੇ ਦੱਸਣਾ ਕਿ ਕਿਸ ਤਰ੍ਹਾਂ ਬਣੀ ਹੈ ਤੇ ਮੇਰੇ channel Punjabi cook style Canadian ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਅੱਜ ਦੀ ਰੈਸਪੀ ਕਿੱਦਾਂ ਲੱਗੀ। ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ।